ਜਿੰਨਾ ਦਿੱਤਾ, ਜਿੰਨਾ ਦੇ ਰਿਹਾ, ਜਿੰਨਾ ਤੁਸੀਂ ਪਾ ਲਿਆ, ਜਿੰਨਾ ਤੁਸੀਂ ਹੰਢਾ ਲਿਆ, ਉਸ ਸਭ ਦੇ ਲਈ ਤੁਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਸਿੱਖੋ। ਜਿਸ ਦਿਨ ਵੀ ਤੁਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰਤਾ ਨਾ, ਤੁਸੀਂ ਮਹਿਸੂਸ ਕਰੋਗੇ ਤੁਹਾਨੂੰ ਜ਼ਿੰਦਗੀ ਜੀਣ ਦਾ ਆਨੰਦ ਆ ਜਾਵੇਗਾ। ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਹਿਣੀ, ਕੋਈ ਨਫਾ ਨੁਕਸਾਨ ਨਹੀਂ ਰਹਿਣਾ, ਜ਼ਿੰਦਗੀ ਦੇ ਵਿੱਚ ਸਕੂਨ ਹੋਵੇਗਾ। ਕਿਉਂ? ਕਿਉਂਕਿ ਉਸ ਸ਼ੁਕਰਾਨੇ ਸ਼ਬਦ ਦੇ ਨਾਲ ਇੱਕ ਸਬਰ ਕਰਨ ਦੀ ਜਿਹੜੀ ਆਦਤ ਹੈ, ਇੱਕ ਸਬਰ ਜਿਹੜਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਹਰ ਇੱਕ ਇਨਸਾਨ ਦੇ ਵਿੱਚ ਸਬਰ ਹੋਣਾ ਜ਼ਰੂਰੀ ਹੈ। ਉਹ ਸਬਰ, ਉਹ ਲਿਆਕਤ ਤੁਹਾਡੇ 'ਚ ਆ ਜਾਵੇਗੀ। ਇਸ ਕਰਕੇ ਵਾਹਿਗੁਰੂ ਦਾ ਹਮੇਸ਼ਾ ਸ਼ੁਕਰਾਨਾ ਕਰੋ ਕਿ ਹੇ ਮਾਲਕ, ਤੂੰ ਸਾਨੂੰ ਇਸ ਜੋਗਾ ਕਰਤਾ, ਇਸ ਨਵੀਂ ਸਵੇਰ ਲਈ, ਹਰ ਇੱਕ ਚੀਜ਼ ਲਈ ਤੇਰਾ ਬਹੁਤ ਬਹੁਤ ਸ਼ੁਕਰੀਆ। ਕਰਕੇ ਦੇਖਿਓ, ਜ਼ਿੰਦਗੀ ਖੁਸ਼ਹਾਲ ਬਣ ਜਾਵੇਗੀ।